ਮੇਰਾ ਨਾਂ ਸਰਲਾ ਹੈ ਤੇ ਮੈਂ ਹਜੇ ਪੜ੍ਹਾਈ ਕਰ ਰਹੀ ਸੀ। ਗਰਮੀ ਦਾ ਮਹੀਨਾ ਸੀ ਤੇ ਮੇਰੇ ਸਕੂਲ ਵਿੱਚ ਛੁੱਟੀਆਂ ਚੱਲ ਰਹੀਆਂ ਸੀ। ਇੱਕ ਵਿਆਹ ਮੇਰੇ ਘਰ ਵਿੱਚ ਸੀ, ਜਿਸ ਵਿੱਚ ਮੇਰੇ ਘਰ ਦੇ ਸਾਰੇ ਲੋਕਾਂ ਦਾ ਜਾਣਾ ਜ਼ਰੂਰੀ ਸੀ। ਘਰ ਦੇ ਸਾਰੇ ਮੈਂਬਰ ਜਾਣ ਦੇ ਲਈ ਤਿਆਰ ਸੀ, ਪਰ ਘਰ ਵਿੱਚ ਕੌਣ ਰੁਕੂਗਾ ਤੇ ਘਰ ਦੀ ਦੇਖਭਾਲ ਕੌਣ ਕਰੂਗਾ, ਇਸ ਗੱਲ ਨੂੰ ਲੈ ਕੇ ਸਭ ਸੋਚ ਰਹੇ ਸੀ, ਕਿਉਂਕਿ ਇਸ ਸਮੇਂ ਪਿੰਡ ਵਿੱਚ ਚੋਰੀਆਂ ਬਹੁਤ ਹੋ ਰਹੀਆਂ ਸੀ। ਇਸ ਇੱਕ ਹਫ਼ਤੇ ਵਿੱਚ ਦੋ ਤਿੰਨ ਘਰਾਂ ਵਿੱਚ ਚੋਰੀਆਂ ਹੋਈਆਂ। ਘਰ ਬੰਦ ਕਰਕੇ ਵਿਆਹ ਵਿੱਚ ਜਾਣ ਤੇ ਘਰ ਵਿੱਚ ਚੋਰੀ ਹੋਣ ਦਾ ਡਰ ਸੀ, ਇਸ ਲਈ ਸਾਰਿਆਂ ਦਾ ਜਾਣਾ ਔਖਾ ਵੀ ਸੀ। ਤਾਂ ਮੇਰੇ ਪਾਪਾ ਦੇ ਸਭ ਤੋਂ ਚੰਗੇ ਦੋਸਤ ਦੇ ਪੁੱਤ ਦਾ ਵਿਆਹ ਸੀ, ਇਸ ਲਈ ਮੰਮੀ ਪਾਪਾ ਦਾ ਜਾਣਾ ਬਹੁਤ ਜ਼ਰੂਰੀ ਸੀ। ਜੇ ਉਹ ਨਾ ਜਾਂਦੇ ਤਾਂ ਗੁੱਸੇ ਹੁੰਦੇ। ਸਭ ਨੇ ਮਿਲ ਕੇ ਫੈਸਲਾ ਕੀਤਾ ਕਿ ਮੈਂ ਹੀ ਘਰੇ ਰਵਾਂਗੀ ਤੇ ਮੈਂ ਨਹੀਂ ਗਈ, ਘਰ ਹੀ ਰੁਕ ਗਈ ਸੀ। ਪਰ ਪਾਪਾ ਮੈਨੂੰ ਘਰੇ ਇਕੱਲੀ ਨੂੰ ਛੱਡ ਕੇ ਕਿਵੇਂ ਜਾ ਸਕਦੇ ਸੀ, ਕਿਉਂਕਿ ਮੈਂ ਇੱਕ ਕੁੜੀ ਸੀ। ਜੇ ਕੋਈ ਚੋਰ ਆ ਵੀ ਜਾਂਦਾ ਤਾਂ ਮੈਂ ਇਕੱਲੀ ਕੁੜੀ ਕੀ ਕਰ ਸਕਦੀ ਸੀ। ਪਾਪਾ ਨੇ ਇਹ ਸਭ ਸੋਚ ਕੇ ਖਾਸ ਤੌਰ 'ਤੇ ਭਰੋਸੇਮੰਦ ਆਦਮੀ ਨੂੰ ਫੋਨ ਕੀਤਾ ਤੇ ਕਹਿਣ ਲੱਗੇ ਕਿ ਇਹ ਕੰਮ ਹੈ, ਦੋ ਤਿੰਨ ਦਿਨਾਂ ਦੇ ਲਈ ਅਸੀਂ ਇੱਕ ਵਿਆਹ ਵਿੱਚ ਜਾ ਰਹੇ ਹਾਂ ਤੇ ਘਰ ਵਿੱਚ ਮੇਰੀ ਸਰਲਾ ਇਕੱਲੀ ਹੈ। ਘਰ ਵਿੱਚ ਇੱਕ ਕੁੜੀ ਦਾ ਇਕੱਲੇ ਰਹਿਣਾ ਸਹੀ ਨਹੀਂ ਲੱਗਦਾ। ਜੇ ਤੈਨੂੰ ਕੋਈ ਪਰੇਸ਼ਾਨੀ ਨਾ ਹੋਵੇ ਤਾਂ ਕੀ ਤੂੰ ਕੁਝ ਦਿਨਾਂ ਦੇ ਲਈ ਮੇਰੇ ਘਰ ਰੁਕ ਸਕਦਾ? ਮੇਰੇ ਚਾਚਾ ਜੀ ਸੀ, ਉਹ ਕਹਿਣ ਲੱਗੇ, ਇਸ ਵਿੱਚ ਪਰੇਸ਼ਾਨੀ ਵਾਲੀ ਕਿਹੜੀ ਗੱਲ ਹੈ? ਜੇ ਮੈਂ ਇੱਥੋਂ ਆਪਣੀ ਡਿਊਟੀ ਲਈ ਚਲਾ ਤਾਂ ਮੈਂ ਤੇਰੇ ਘਰ ਤੋਂ ਵੀ ਜਾ ਸਕਦਾ। ਵੈਸੇ ਵੀ ਮੈਂ ਸਿਰਫ ਰਾਤ ਨੂੰ ਹੀ ਘਰੇ ਆਉਣਾ ਹਾਂ, ਰਾਤ ਨੂੰ ਮੈਂ ਤੇਰੇ ਘਰ ਸੌਂ ਜਾਇਆ ਕਰੂੰ। ਚਾਚੂ ਜੀ ਨੇ ਸਾਡੀ ਮਦਦ ਕਰਨ ਲਈ ਹਾਂ ਕਰ ਦਿੱਤੀ ਸੀ ਕਿ ਮੈਂ ਇਕੱਲੀ ਨਾ ਰਵਾਂ, ਇਸ ਲਈ ਉਹ ਰਾਤ ਨੂੰ ਸਾਡੇ ਘਰ ਸੌਣ ਲਈ ਤਿਆਰ ਹੋ ਗਏ ਤੇ ਪਾਪਾ ਨੂੰ ਕਹਿ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਹਾਂ, ਤਾਂ ਕੋਈ ਪਰੇਸ਼ਾਨੀ ਦੀ ਗੱਲ ਨਹੀਂ ਹੋਣੀ। ਪਾਪਾ ਤੇ ਮੰਮੀ ਨਹਾ ਧੋ ਕੇ ਤਿਆਰ ਹੋ ਗਏ ਸੀ। ਸ਼ਾਮ ਨੂੰ ਉਹ ਚਲੇ ਗਏ ਤੇ ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਚਾਚਾ ਜੀ ਆ ਰਹੇ ਸੀ ਤਾਂ ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਤੇ ਪੁੱਛਣ ਲੱਗੇ, ਕੀ ਖਾਵੇਂਗੀ? ਮੈਂ ਉਹਨਾਂ ਨੂੰ ਕਿਹਾ ਕਿ ਚਾਚੂ, ਥੋੜ੍ਹਾ ਪਨੀਰ ਦੀ ਸਬਜ਼ੀ ਲੈ ਆਇਓ, ਕਿਉਂਕਿ ਮੈਨੂੰ ਉਹ ਸਬਜ਼ੀ ਬਹੁਤ ਪਸੰਦ ਸੀ। ਮੈਂ ਘਰ ਵਿੱਚ ਰੋਟੀ ਤਾਂ ਬਣਾ ਲਈ ਸੀ ਤੇ ਸ਼ਾਮ ਨੂੰ ਜਦੋਂ ਚਾਚਾ ਜੀ ਆਏ ਤਾਂ ਉਹ ਆਪਣੇ ਨਾਲ ਸਬਜ਼ੀ ਵੀ ਲੈ ਆਏ। ਉੱਥੋਂ ਆਉਣ ਤੋਂ ਬਾਅਦ ਉਹ ਬਹੁਤ ਜ਼ਿਆਦਾ ਥੱਕ ਗਏ ਤੇ ਕਹਿਣ ਲੱਗੇ, ਸਰਲਾ, ਜਾ ਤੂੰ ਰੋਟੀ ਪਾ ਤੇ ਮੈਂ ਹੱਥ ਮੂੰਹ ਧੋ ਕੇ ਆਉਣਾ। ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਉਹ ਸਾਡੇ ਘਰ ਆ ਚੁੱਕੇ ਸੀ ਤਾਂ ਅਸੀਂ ਥੋੜ੍ਹਾ ਦੋਸਤਾਂ ਵਾਂਗ ਵੀ ਰਹਿੰਦੇ ਸੀ। ਮੈਂ ਰੋਟੀ ਪਲੇਟ ਵਿੱਚ ਪਾ ਦਿੱਤੀ ਤੇ ਉਹ ਹੱਥ ਮੂੰਹ ਧੋ ਕੇ ਆਏ। ਰੋਟੀ ਖਾਂਦੇ ਖਾਂਦੇ ਅਸੀਂ ਗੱਲਾਂ ਕਰਨ ਲੱਗੇ। ਚਾਚਾ ਜੀ ਮੈਨੂੰ ਕਹਿਣ ਲੱਗੇ ਕਿ ਤੂੰ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਸੋਹਣੀ ਹੋ ਗਈ ਐਂ। ਤੈਨੂੰ ਦੇਖ ਕੇ ਤਾਂ ਮੈਨੂੰ ਮੇਰੇ ਕਾਲਜ ਦੇ ਦਿਨ ਯਾਦ ਆ ਗਏ, ਜਦੋਂ ਮੇਰੀ ਗਰਲਫਰੈਂਡ ਸੀ ਤੇ ਮੇਰੀ ਸਹੇਲੀ ਬਹੁਤ ਸੋਹਣੀ ਸੀ। ਮੇਰੀ ਕਲਾਸ ਦੇ ਸਾਰੇ ਮੁੰਡੇ ਉਸ ਦੇ ਉੱਤੇ ਮਰਦੇ ਸੀ, ਪਰ ਉਹ ਮੇਰੇ 'ਤੇ ਫਿਦਾ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਚਾਚਾ ਜੀ, ਤੁਸੀਂ ਤਾਂ ਅਜੇ ਵੀ ਬਹੁਤ ਸੋਹਣੇ ਹੋ, ਤੁਹਾਡੀ ਤਾਂ ਹਜੇ ਵੀ ਕੋਈ ਗਰਲਫਰੈਂਡ ਹੋਣੀ। ਉਹ ਕਹਿਣ ਲੱਗੇ, ਨਹੀਂ ਨਹੀਂ, ਹੁਣ ਕਿੱਥੇ ਆ, ਜਦੋਂ ਤੋਂ ਮੇਰਾ ਵਿਆਹ ਹੋਇਆ ਮੈਂ ਤਾਂ ਇੱਕ ਨੂੰ ਨਹੀਂ ਝੱਲ ਪਾਉਂਦਾ। ਇੰਨਾ ਕਹਿ ਕੇ ਉਹ ਹੱਸਣ ਲੱਗੇ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਵੀ ਹਾਸਾ ਆ ਗਿਆ ਸੀ। ਮੈਂ ਚਾਚਾ ਜੀ ਨੂੰ ਕਿਹਾ ਕਿ ਤੁਸੀਂ ਦੁੱਧ ਪੀਓਗੇ? ਤਾਂ ਉਹ ਮੇਰੇ ਵੱਲ ਵੇਖ ਕੇ ਕਹਿਣ ਲੱਗੇ, ਹਾਂ, ਜੇ ਹੈਗਾ ਤਾਂ ਲੈ ਆ। ਮੈਂ ਰਸੋਈ ਵਿੱਚ ਜਾ ਕੇ ਦੁੱਧ ਲੈ ਆਈ ਤੇ ਉਹਨਾਂ ਨੂੰ ਦੇ ਦਿੱਤਾ। ਚਾਚਾ ਜੀ ਨੇ ਦੁੱਧ ਪੀਤਾ ਤੇ ਕਹਿਣ ਲੱਗੇ, ਕਿ ਦੁੱਧ ਬਹੁਤ ਮਿੱਠਾ ਹੈ ਤੇ ਮਜ਼ਾਕ ਕਰਨ ਲੱਗੇ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਂ ਰੋਜ਼ ਘਰੇ ਦੁੱਧ ਪੀਂਦੇ ਹੋਣੇ। ਉਹ ਮੇਰੀ ਗੱਲ ਸਮਝ ਗਏ ਤੇ ਹੱਸਣ ਲੱਗੇ। ਫਿਰ ਅਸੀਂ ਇਕੱਠੇ ਮਿਲ ਕੇ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਚਾਚਾ ਜੀ ਫੋਨ ਵੱਲ ਵੇਖਣ ਲੱਗੇ ਤੇ ਮੈਂ ਰਸੋਈ ਵਿੱਚ ਜਾ ਕੇ ਕੰਮ ਕਰ ਰਹੀ ਸੀ। ਸਾਰਾ ਕੰਮ ਖਤਮ ਕਰਨ ਤੋਂ ਬਾਅਦ ਰਾਤ ਨੂੰ ਬਾਰਾਂ ਵਜੇ ਤੱਕ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹੇ। ਚਾਚਾ ਜੀ ਇੰਨੇ ਚੰਗੇ ਸੀ ਕਿ ਗੱਲ ਕਰਦੇ ਸਮੇਂ ਮੈਨੂੰ ਪਤਾ ਹੀ ਨਾ ਲੱਗਾ। ਉਸ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਚਾਚਾ ਜੀ ਆਪਣੇ ਕਮਰੇ ਵਿੱਚ ਸੌਂ ਗਏ। ਸਵੇਰੇ ਮੈਂ ਜਲਦੀ ਉੱਠ ਕੇ ਉਹਨਾਂ ਲਈ ਨਾਸ਼ਤਾ ਬਣਾਉਣ ਲੱਗੀ, ਪਰ ਮੈਂ ਦੇਖਿਆ ਕਿ ਉਹ ਤਾਂ ਹਾਲੇ ਉੱਠੇ ਹੀ ਨਹੀਂ ਸੀ। ਜਦੋਂ ਮੈਂ ਉਹਨਾਂ ਨੂੰ ਆਵਾਜ਼ ਮਾਰੀ ਤਾਂ ਕਹਿਣ ਲੱਗੇ ਕਿ ਹਾਂ ਦੱਸ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਦੇਰ ਹੋ ਗਈ, ਉੱਠ ਜਾਓ, ਸ਼ਾਇਦ ਅੱਜ ਰਾਤ ਤੁਸੀਂ ਲੇਟ ਸੁੱਤੇ। ਤਾਂ ਉਹ ਗੂੜ੍ਹੀ ਨੀਂਦ ਵਿੱਚ ਸੀ, ਉਹਨਾਂ ਨੇ ਮੇਰੀ ਆਵਾਜ਼ ਸੁਣੀ ਹੀ ਨਹੀਂ। ਮੈਂ ਉਹਨਾਂ ਦੇ ਕਮਰੇ ਵਿੱਚ ਗਈ ਤੇ ਉਹਨਾਂ ਨੂੰ ਜਗਾਉਣ ਲੱਗੀ ਤੇ ਉਹਨਾਂ ਦੇ ਉੱਤੋਂ ਕੰਬਲ ਖਿੱਚਿਆ ਤੇ ਅਚਾਨਕ ਹੀ ਮੇਰੀ ਨਜ਼ਰ ਅਜਿਹੀ ਥਾਂ ਪਈ ਜਿਸ ਨੂੰ ਦੇਖ ਕੇ ਮੈਂ ਸ਼ਰਮਿੰਦਾ ਹੋ ਗਈ। ਮੈਂ ਥੋੜ੍ਹੀ ਦੇਰ ਤੱਕ ਇਸੇ ਤਰ੍ਹਾਂ ਉਹਨਾਂ ਨੂੰ ਵੇਖਦੀ ਰਹੀ ਤੇ ਮੇਰੇ ਮਨ ਵਿੱਚ ਉਦੋਂ ਤੋਂ ਹੀ ਇੱਕ ਅਜੀਬ ਜਿਹੀ ਹਲਚਲ ਹੋ ਗਈ ਸੀ। ਉਹਨਾਂ ਦੀ ਅੱਖ ਖੁੱਲ੍ਹੀ ਤੇ ਕਹਿਣ ਲੱਗੇ, ਸਰਲਾ। ਮੈਂ ਉਹਨਾਂ ਨੂੰ ਕਿਹਾ, ਹਾਂਜੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਉੱਠ ਜਾਓ, ਲੇਟ ਹੋ ਜਾਓਗੇ। ਉਹਨਾਂ ਨੇ ਫੋਨ ਦੇਖਿਆ ਤੇ ਕਹਿਣ ਲੱਗੇ, ਅੱਜ ਤਾਂ ਬਹੁਤ ਲੇਟ ਹੋ ਗਿਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਲਦੀ ਤਿਆਰ ਹੋ ਜਾਓ, ਨਾਸ਼ਤਾ ਬਣ ਗਿਆ। ਉਹ ਬਾਥਰੂਮ ਵਿੱਚ ਗਏ ਤੇ ਨਹਾ ਕੇ ਛੇਤੀ ਬਾਹਰ ਆਏ ਤੇ ਛੇਤੀ ਛੇਤੀ ਵਿੱਚ ਨਾਸ਼ਤਾ ਕੀਤਾ। ਮੈਂ ਉਹਨਾਂ ਦਾ ਟਿਫਨ ਵੀ ਪੈਕ ਕਰ ਦਿੱਤਾ ਸੀ ਤੇ ਉਹਨਾਂ ਨੂੰ ਪੁੱਛਿਆ ਕਿ ਸ਼ਾਮ ਨੂੰ ਮੈਂ ਕੀ ਬਣਾਵਾਂ। ਉਸ ਤੋਂ ਬਾਅਦ ਚਾਚਾ ਜੀ ਆਪਣੇ ਦਫ਼ਤਰ ਚਲੇ ਗਏ ਤੇ ਅੱਜ ਘਰ ਵਿੱਚ ਕੋਈ ਨਹੀਂ ਸੀ। ਪੂਰਾ ਘਰ ਸੁੰਨਾ ਸੁੰਨਾ ਲੱਗ ਰਿਹਾ ਸੀ, ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਦੁਪਹਿਰ ਦੇ ਦੋ ਵੱਜ ਰਹੇ ਸੀ ਤਾਂ ਮੈਂ ਸੋਚਿਆ ਕਿ ਥੋੜ੍ਹੀ ਪੜ੍ਹਾਈ ਕਰ ਲੈਂਦੀ ਹਾਂ। ਚਾਰ ਵਜੇ ਤੱਕ ਮੈਂ ਪੜ੍ਹਾਈ ਕੀਤੀ। ਉਸ ਤੋਂ ਬਾਅਦ ਫੋਨ ਚਲਾਉਣ ਲੱਗੀ ਤੇ ਫੋਨ ਚਲਾਉਂਦੇ ਚਲਾਉਂਦੇ ਕਦੋਂ ਨੀਂਦ ਆ ਗਈ, ਕੁਝ ਪਤਾ ਹੀ ਨਾ ਲੱਗਾ। ਇੱਕ ਘੰਟੇ ਬਾਅਦ ਜਦੋਂ ਉੱਠੀ ਤਾਂ ਵੇਖਿਆ ਕਿ ਉਹਨਾਂ ਦੇ ਆਉਣ ਦਾ ਸਮਾਂ ਹੋ ਗਿਆ ਸੀ। ਅੱਜ ਮੈਂ ਕਾਲੇ ਰੰਗ ਦਾ ਇੱਕ ਬਹੁਤ ਹੀ ਸੋਹਣੀ ਡਰੈਸ ਪਾ ਲਈ ਸੀ। ਉਹ ਡਰੈਸ ਮੇਰੀ ਫੇਵਰਟ ਸੀ ਤੇ ਮੇਰੇ ਸਰੀਰ 'ਤੇ ਵੀ ਪੂਰੀ ਤਰ੍ਹਾਂ ਫਿੱਟ ਸੀ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਮੇਕਅਪ ਕੀਤਾ ਤੇ ਉਦੋਂ ਤੱਕ ਚਾਚਾ ਜੀ ਵੀ ਆ ਗਏ। ਉਹਨਾਂ ਨੇ ਮੈਨੂੰ ਆਵਾਜ਼ ਦਿੱਤੀ ਤਾਂ ਮੈਂ ਕਮਰੇ ਤੋਂ ਬਾਹਰ ਆਈ। ਜਿੱਦਾਂ ਹੀ ਮੈਂ ਆਈ, ਉਹ ਮੇਰੇ ਵੱਲ ਵੇਖਦੇ ਹੀ ਰਹਿ ਗਏ ਤੇ ਕਹਿਣ ਲੱਗੇ ਕਿ ਵਾਹ, ਅੱਜ ਤਾਂ ਤੂੰ ਕਮਾਲ ਲੱਗ ਰਹੀ ਹੈ, ਤੈਨੂੰ ਦੇਖ ਕੇ ਮੈਨੂੰ ਮੇਰੀ ਜਵਾਨੀ ਦੇ ਦਿਨ ਯਾਦ ਆ ਗਏ। ਮੈਂ ਮਹਿਸੂਸ ਕੀਤਾ ਤੇ ਦੇਖਿਆ ਕਿ ਅੱਜ ਉਹ ਮੈਨੂੰ ਇੱਕ ਅਲੱਗ ਹੀ ਨਜ਼ਰ ਨਾਲ ਵੇਖ ਰਹੇ ਸੀ। ਅਚਾਨਕ ਮੇਰੀ ਨਜ਼ਰ ਫਿਰ ਤੋਂ ਉਸ ਥਾਂ 'ਤੇ ਗਈ ਜਿਸ ਨੂੰ ਦੇਖ ਕੇ ਮੈਂ ਸਵੇਰੇ ਸ਼ਰਮਿੰਦਾ ਹੋਈ ਸੀ, ਪਰ ਚਾਚਾ ਜੀ ਨੇ ਉਸ ਨੂੰ ਆਪਣੇ ਬੈਗ ਦੇ ਪਿੱਛੇ ਲੁਕਾ ਲਿਆ ਸੀ। ਚਾਚਾ ਜੀ ਮੇਰੇ ਵੱਲ ਬੜੇ ਹੀ ਧਿਆਨ ਨਾਲ ਵੇਖ ਰਹੇ ਸੀ ਤੇ ਮੈਨੂੰ ਵਧੀਆ ਵੀ ਲੱਗ ਰਿਹਾ ਸੀ। ਦਿਲ ਕਰਦਾ ਸੀ ਕਿ ਉਹਨਾਂ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਵਾਂ। ਚਾਚਾ ਜੀ ਦੇ ਮੂੰਹ ਤੋਂ ਆਪਣੀ ਤਾਰੀਫ਼ ਸੁਣ ਕੇ ਅੰਦਰ ਹੀ ਅੰਦਰ ਮੈਂ ਖੁਸ਼ ਹੋ ਗਈ ਸੀ। ਉਸ ਤੋਂ ਬਾਅਦ ਉਹ ਮੈਨੂੰ ਕਹਿਣ ਲੱਗੇ ਕਿ ਸਰਲਾ, ਮੈਂ ਹੱਥ ਮੂੰਹ ਧੋ ਕੇ ਤਿਆਰ ਹੋ ਜਾਂਦਾ, ਤੂੰ ਰੋਟੀ ਪਲੇਟ ਵਿੱਚ ਪਾ ਲੈ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ, ਪਰ ਚਾਚਾ ਜੀ, ਰੋਟੀ ਤਾਂ ਬਣਾਉਣੀ ਪੈਣੀ ਹੈ, ਮੈਂ ਅੱਜ ਨਹੀਂ ਬਣਾਈ। ਉਹ ਕਹਿਣ ਲੱਗੇ, ਕੋਈ ਗੱਲ ਨਹੀਂ, ਤੂੰ ਹੁਣ ਬਣਾ ਲੈ, ਮੈਂ ਉਦੋਂ ਤੱਕ ਆਰਾਮ ਕਰ ਲੈਂਦਾ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ। ਉਸ ਤੋਂ ਬਾਅਦ ਉਹ ਸੋਫੇ 'ਤੇ ਬੈਠ ਕੇ ਆਰਾਮ ਕਰਨ ਲੱਗੇ ਤੇ ਮੈਂ ਰੋਟੀ ਬਣਾਉਣ ਲੱਗੀ ਰਸੋਈ ਵਿੱਚ ਚਲੀ ਗਈ ਸੀ। ਜਿੱਥੇ ਚਾਚਾ ਜੀ ਬੈਠੇ ਸੀ, ਉੱਥੋਂ ਰਸੋਈ ਸਾਹਮਣੇ ਦਿਸਦੀ ਸੀ। ਮੈਂ ਬਾਰ-ਬਾਰ ਪਿੱਛੇ ਮੁੜ ਕੇ ਵੇਖਿਆ ਤਾਂ ਉਹ ਮੇਰੇ ਵੱਲ ਹੀ ਵੇਖ ਰਹੇ ਸੀ। ਉਹਨਾਂ ਦਾ ਇਸ ਤਰ੍ਹਾਂ ਮੇਰੇ ਵੱਲ ਦੇਖਣਾ ਮੈਨੂੰ ਚੰਗਾ ਵੀ ਲੱਗ ਰਿਹਾ ਸੀ, ਕਿਉਂਕਿ ਉਹ ਪਹਿਲਾਂ ਹੀ ਦੋ ਤਿੰਨ ਵਾਰ ਸਾਡੇ ਘਰ ਆ ਚੁੱਕੇ ਸੀ, ਤਾਂ ਉਹ ਮੇਰੇ ਨਾਲ ਕਾਫੀ ਖੁੱਲ੍ਹ ਕੇ ਗੱਲਾਂ ਕਰਦੇ ਸੀ। ਤੇ ਮੈਨੂੰ ਵੀ ਉਹਨਾਂ ਦੇ ਨਾਲ ਸਮਾਂ ਬਿਤਾਉਣਾ ਚੰਗਾ ਲੱਗਦਾ ਸੀ। ਇਸ ਲਈ ਮੈਨੂੰ ਉਹਨਾਂ ਦਾ ਇਸ ਤਰ੍ਹਾਂ ਵੇਖਣਾ ਵਧੀਆ ਲੱਗ ਰਿਹਾ ਸੀ। ਮੈਂ ਰੋਟੀ ਬਣਾ ਰਹੀ ਸੀ ਤਾਂ ਬੱਤੀ ਚਲੀ ਗਈ, ਉੱਤੋਂ ਇੰਨੀ ਗਰਮੀ ਸੀ। ਚਾਚਾ ਜੀ ਆਪਣੇ ਫੋਨ ਦੀ ਟਾਰਚ ਜਗਾ ਕੇ ਰਸੋਈ ਵਿੱਚ ਆਏ ਤੇ ਮੈਨੂੰ ਕਹਿਣ ਲੱਗੇ ਕਿ ਅੱਜ ਬਹੁਤ ਜ਼ਿਆਦਾ ਗਰਮੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ ਚਾਚਾ ਜੀ, ਹੁਣ ਤਾਂ ਲਾਈਟ ਵੀ ਚਲੀ ਗਈ। ਮੇਰੇ ਘਰ ਵਿੱਚ ਇਨਵਰਟਰ ਨਹੀਂ ਸੀ। ਉਹਨਾਂ ਨੇ ਮੈਨੂੰ ਟਾਰਚ ਵਿਖਾਈ ਤੇ ਇੱਕ ਮੋਮਬੱਤੀ ਜਗਾ ਕੇ ਰਸੋਈ ਵਿੱਚ ਰੱਖ ਦਿੱਤੀ। ਉਹ ਰੋਟੀ ਬਣਾਉਣ ਵਿੱਚ ਮੇਰੀ ਮਦਦ ਕਰਨ ਲੱਗੇ ਤੇ ਮੈਂ ਚਾਚਾ ਜੀ ਨਾਲ ਮਿਲ ਕੇ ਰੋਟੀ ਬਣਾਈ ਤੇ ਗੱਲਾਂ ਕਰਦੇ ਰਹੇ। ਥੋੜ੍ਹੀ ਦੇਰ ਵਿੱਚ ਹੀ ਲਾਈਟ ਆ ਗਈ ਸੀ। ਉਹ ਮੇਰੇ ਵੱਲ ਵੇਖਣ ਲੱਗੇ ਤੇ ਪਸੀਨੇ ਵਿੱਚ ਭਿੱਜਣ ਦੇ ਕਰਕੇ ਮੇਰਾ ਵਜੂਦ ਸਾਫ਼ ਦਿਸ ਰਿਹਾ ਸੀ। ਮੈਂ ਹੁਣ ਥੋੜ੍ਹਾ ਉਹਨਾਂ ਦੇ ਵੱਲ ਮੁੜੀ ਤਾਂ ਕਿ ਉਹ ਆਸਾਨੀ ਨਾਲ ਮੈਨੂੰ ਚੰਗੀ ਤਰ੍ਹਾਂ ਵੇਖ ਸਕਣ। ਫਿਰ ਮੈਂ ਚਾਚਾ ਜੀ ਨੂੰ ਕਿਹਾ ਕਿ ਤੁਸੀਂ ਆਰਾਮ ਕਰ ਲਓ, ਬਸ ਰੋਟੀ ਤਿਆਰ ਹੀ ਹੋਣ ਵਾਲੀ ਹੈ। ਚਾਚਾ ਜੀ ਨੇ ਮੇਰੇ ਵੱਲ ਪੱਖਾ ਕਰਨਾ ਸ਼ੁਰੂ ਕਰ ਦਿੱਤਾ ਤੇ ਆਰਾਮ ਕਰਨ ਲੱਗੇ। ਕੁਝ ਦੇਰ ਬਾਅਦ ਰੋਟੀ ਬਣ ਕੇ ਤਿਆਰ ਹੋ ਗਈ ਤੇ ਰਸੋਈ ਵਿੱਚ ਕੰਮ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਕਿਉਂ ਨਾ ਮੈਂ ਨਹਾ ਹੀ ਲਵਾਂ। ਚਾਚਾ ਜੀ ਸੋਫੇ 'ਤੇ ਬੈਠੇ-ਬੈਠੇ ਆਪਣਾ ਕੰਮ ਕਰ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਹਾਉਣ ਜਾ ਰਹੀ ਹਾਂ। ਮੈਂ ਨਹਾ ਕੇ ਆਪਣਾ ਨਾਈਟ ਡਰੈਸ ਪਾ ਲਈ ਸੀ ਅਤੇ ਉਸ ਤੋਂ ਬਾਅਦ ਚਾਚਾ ਜੀ ਨੇ ਮੈਨੂੰ ਉਹ ਬਰਥਡੇ 'ਤੇ ਗਿਫਟ ਦਿੱਤੀ ਸੀ। ਅੱਜ ਜਦੋਂ ਮੈਂ ਉਸ ਡਰੈਸ ਨੂੰ ਪਾਇਆ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਮੈਨੂੰ ਵੇਖ ਕੇ ਬੜੇ ਖੁਸ਼ ਹੋ ਗਏ ਸੀ ਤੇ ਕਹਿਣ ਲੱਗੇ ਕਿ ਇਹ ਤਾਂ ਉਹੀ ਡਰੈਸ ਹੈ ਨਾ ਜੋ ਮੈਂ ਤੈਨੂੰ ਤੇਰੇ ਜਨਮ ਦਿਨ 'ਤੇ ਦਿੱਤੀ ਸੀ। ਮੈਂ ਉਹਨਾਂ ਨੂੰ ਕਿਹਾ, ਹਾਂਜੀ ਚਾਚਾ ਜੀ, ਤੁਹਾਡੀ ਦਿੱਤੀ ਹੋਈ ਡਰੈਸ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ। ਚਾਚਾ ਜੀ ਕਹਿਣ ਲੱਗੇ, ਤੂੰ ਇਸ ਡਰੈਸ ਵਿੱਚ ਵਾਕਈ ਬਹੁਤ ਸੋਹਣੀ ਲੱਗਦੀ ਹੈ। ਮਨ ਨਹੀਂ ਕਰਦਾ ਕਿ ਮੈਂ ਤੇਰੇ ਤੋਂ ਨਜ਼ਰ ਹਟਾਵਾਂ, ਦਿਲ ਕਰਦਾ ਕਿ ਤੈਨੂੰ ਇਸੇ ਤਰ੍ਹਾਂ ਵੇਖਦਾ ਰਵਾਂ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਸ਼ਰਮ ਆ ਰਹੀ ਸੀ ਤੇ ਮੈਂ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਫਿਰ ਅਸੀਂ ਰੋਟੀ ਖਾਂਦੇ ਹੋਏ ਬਹੁਤ ਗੱਲਾਂ ਕੀਤੀਆਂ। ਰਸੋਈ ਦਾ ਕੰਮ ਖ ਖਤਮ ਕਰਕੇ ਮੈਂ ਚਾਚਾ ਜੀ ਦੇ ਕਮਰੇ ਵਿੱਚ ਉਹਨਾਂ ਨਾਲ ਗੱਲਾਂ ਕਰਨ ਚਲੀ ਗਈ ਸੀ। ਕੁਝ ਚਿਰ ਬਾਅਦ ਗੱਲਾਂ ਕਰਦੇ ਕਰਦੇ ਅਚਾਨਕ ਉਹ ਜ਼ੋਰ ਨਾਲ ਬੋਲੇ। ਇਸ ਉੱਤੇ ਮੈਂ ਬਹੁਤ ਜ਼ਿਆਦਾ ਹੈਰਾਨ ਹੋ ਗਈ ਤੇ ਘਬਰਾਉਂਦੇ ਹੋਏ ਭੱਜ ਕੇ ਉਹਨਾਂ ਦੇ ਗਲ ਨਾਲ ਚੁੰਬੜ ਗਈ। ਮੈਨੂੰ ਬਹੁਤ ਡਰ ਲੱਗਾ। ਇਸ 'ਤੇ ਉੱਚੀ ਉੱਚੀ ਹੱਸਣ ਲੱਗੇ ਤੇ ਕਹਿਣ ਲੱਗੇ, ਪਾਗਲ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੂੰ ਤਾਂ ਸੱਚਮੁੱਚ ਡਰ ਗਈ। ਮੈਂ ਉਹਨਾਂ ਨੂੰ ਕਿਹਾ ਕਿ ਚਾਚਾ ਜੀ, ਇਸ ਤਰ੍ਹਾਂ ਦਾ ਮਜ਼ਾਕ ਫਿਰ ਕਦੇ ਨਾ ਕਰਿਓ, ਮੈਨੂੰ ਤਾਂ ਬਹੁਤ ਡਰ ਲੱਗਦਾ। ਅਜੇ ਵੀ ਮੈਂ ਚਾਚਾ ਜੀ ਦੇ ਗਲ ਲੱਗੀ ਹੋਈ ਸੀ। ਚਾਚਾ ਜੀ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਸਮੇਟ ਰੱਖਿਆ ਸੀ ਤੇ ਮੈਂ ਥੋੜ੍ਹੇ ਸੰਗਦੇ ਹੋਏ ਉਹਨਾਂ ਤੋਂ ਦੂਰ ਹੋ ਗਈ। ਮੈਂ ਚਾਚਾ ਜੀ ਨੂੰ ਸੌਰੀ ਕਿਹਾ, ਪਰ ਚਾਚਾ ਜੀ ਨੇ ਕਿਹਾ ਕਿ ਪਾਗਲ, ਇਹ ਤਾਂ ਕੋਈ ਗੱਲ ਨਹੀਂ, ਅਸੀਂ ਦੋਨੋਂ ਦੋਸਤ ਵੀ ਤਾਂ ਹਾਂ, ਇੰਨਾ ਤਾਂ ਚੱਲਦਾ ਹੀ ਹੈ। ਵੈਸੇ ਵੀ ਮੈਂ ਤੈਨੂੰ ਆਪਣੀ ਛੋਟੀ ਸਾਲੀ ਮੰਨਦਾ ਹਾਂ। ਇੰਨਾ ਕਹਿ ਕੇ ਚਾਚਾ ਜੀ ਹੱਸਣ ਲੱਗੇ ਤੇ ਉਸ ਤੋਂ ਬਾਅਦ ਚਾਚਾ ਜੀ ਕਹਿਣ ਲੱਗੇ, ਅੱਜ ਤੂੰ ਇੱਥੇ ਮੇਰੇ ਨਾਲ ਹੀ ਸੌਂ ਜਾ, ਕਿਉਂਕਿ ਤੂੰ ਤਾਂ ਬਹੁਤ ਜ਼ਿਆਦਾ ਡਰੀ ਹੋਈ ਹੈ। ਇਸ 'ਤੇ ਕੁਝ ਦੇਰ ਮੈਂ ਸੋਚਣ ਲੱਗੀ ਤੇ ਫਿਰ ਚੁੱਪ ਕਰਕੇ ਉਹਨਾਂ ਦੇ ਕੋਲ ਬੈਠ ਗਈ ਤੇ ਫਿਰ ਇੱਕ ਵਾਰੀ ਬਿਜਲੀ ਚਲੀ ਗਈ। ਰਾਤ ਦੇ ਗਿਆਰਾਂ ਵਜੇ ਦਾ ਸਮਾਂ ਸੀ। ਉਦੋਂ ਚਾਚਾ ਜੀ ਨੇ ਆਪਣੇ ਫੋਨ ਦੀ ਟਾਰਚ ਔਨ ਕੀਤੀ ਤੇ ਕਿਹਾ, ਚੱਲ ਇਸ ਤੋਂ ਚੰਗਾ ਆਪਾਂ ਕੋਠੇ 'ਤੇ ਸੌਂ ਜਾਂਦੇ ਹਾਂ। ਇਸ ਗੱਲ 'ਤੇ ਮੈਂ ਵੀ ਮੰਨ ਗਈ ਅਤੇ ਚਾਚਾ ਜੀ ਬਿਸਤਰਾ ਤੇ ਮੱਛਰਦਾਨੀ ਲੈ ਕੇ ਕੋਠੇ 'ਤੇ ਆ ਗਏ।
ਕੋਠੇ 'ਤੇ ਵੀ ਗਰਮੀ ਸੀ, ਲਾਈਟ ਹਾਲੇ ਤੱਕ ਨਹੀਂ ਆਈ ਸੀ। ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਕਹਿਣ ਲੱਗੇ, ਜਦੋਂ ਵੀ ਤੇਰੀ ਚਾਚੀ ਇਸ ਤਰ੍ਹਾਂ ਦੀ ਡਰੈਸ ਪਾ ਕੇ ਮੇਰੇ ਸਾਹਮਣੇ ਆਉਂਦੀ ਹੈ ਤਾਂ ਮੈਂ ਤਾਂ ਬੇਕਾਬੂ ਹੋ ਜਾਂਦਾ ਤੇ ਅੱਜ ਜਦੋਂ ਦਾ ਤੈਨੂੰ ਇਸ ਤਰ੍ਹਾਂ ਦੇ ਕੱਪੜਿਆਂ ਵਿੱਚ ਦੇਖਿਆ ਤਾਂ ਮੇਰਾ ਤਾਂ ਅੰਦਰ ਹੀ ਅੰਦਰ ਦਿਲ ਮਚਲ ਰਿਹਾ। ਕੀ ਤੂੰ ਸਮਝ ਸਕਦੀ ਹੈ? ਇਹ ਗੱਲ ਸੁਣ ਕੇ ਮੈਂ ਆਪਣੀਆਂ ਨਜ਼ਰਾਂ ਥੱਲੇ ਕਰ ਲਈਆਂ ਸੀ ਤੇ ਫਿਰ ਚਾਚਾ ਜੀ ਨੇ ਮੈਨੂੰ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ ਤਾਂ ਮੈਂ ਉਹਨਾਂ ਦੇ ਕੋਲ ਬੈਠ ਗਈ। ਚਾਚਾ ਜੀ ਮੈਨੂੰ ਪੁੱਛਣ ਲੱਗੇ ਕਿ ਕਾਲਜ ਵਿੱਚ ਤੇਰਾ ਕੋਈ ਦੋਸਤ ਹੈ? ਮੈਂ ਉਹਨਾਂ ਨੂੰ ਕਿਹਾ, ਨਹੀਂ ਚਾਚਾ ਜੀ, ਮੇਰਾ ਕੋਈ ਦੋਸਤ ਨਹੀਂ ਤੇ ਨਾ ਹੀ ਕੋਈ ਮੁਹੱਲੇ ਵਿੱਚ ਹੈ ਤੇ ਨਾ ਹੀ ਕਦੀ ਹੋਊਗਾ। ਚਾਚਾ ਜੀ ਨੇ ਮੈਨੂੰ ਪੁੱਛਿਆ ਕਿ ਨਹੀਂ, ਮੈਨੂੰ ਆਪਣੀ ਪੜ੍ਹਾਈ ਤੋਂ ਵਕਤ ਕਿੱਥੇ ਮਿਲਦਾ। ਉਹ ਕਹਿਣ ਲੱਗੇ, ਹੁਣ ਤੂੰ ਵੱਡੀ ਹੋ ਗਈ, ਇਸ ਉਮਰ ਵਿੱਚ ਕੋਈ ਨਾ ਕੋਈ ਦੋਸਤ ਤਾਂ ਹੋਣਾ ਚਾਹੀਦਾ। ਆਖਰ ਤੂੰ ਕਿਹੜੀ ਦੁਨੀਆ ਵਿੱਚ ਰਹਿ ਰਹੀ ਹੈ? ਇਸ ਉਮਰ ਵਿੱਚ ਆ ਕੇ ਤਾਂ ਕੁੜੀਆਂ ਦੋਸਤਾਂ ਨੂੰ ਕੱਪੜਿਆਂ ਵਾਂਗ ਬਦਲਦੀਆਂ ਨੇ ਤੇ ਤੂੰ ਤਾਂ ਅੱਜ ਤੱਕ ਪੁਰਾਣੇ ਜ਼ਮਾਨੇ ਵਾਲੀ ਜ਼ਿੰਦਗੀ ਜੀ ਰਹੀ ਹੈ। ਇਸ ਉੱਤੇ ਮੈਂ ਥੋੜ੍ਹੀ ਸ਼ਰਮਾਈ ਤੇ ਚੁੱਪ ਰਹੀ। ਫਿਰ ਉਹਨਾਂ ਨੇ ਕਿਹਾ ਕਿ ਮੈਂ ਤੇਰੇ ਨਾਲ ਕੁਝ ਸਮਾਂ ਗੁਜ਼ਾਰ ਸਕਦਾ? ਦੇਖ, ਜੇ ਤੇਰੀ ਰਜ਼ਾਮੰਦੀ ਹੋਊਗੀ ਤਾਂ ਹੀ ਇਹ ਸਭ ਠੀਕ ਰਹੇਗਾ। ਜੇ ਤੇਰੀ ਮਰਜ਼ੀ ਇਸ ਵਿੱਚ ਸ਼ਾਮਲ ਨਹੀਂ ਤਾਂ ਕੋਈ ਜ਼ਬਰਦਸਤੀ ਨਹੀਂ। ਮੈਂ ਤਾਂ ਸਿਰਫ ਇੰਨਾ ਚਾਹੁੰਦਾ ਕਿ ਤੂੰ ਵੀ ਆਪਣੀ ਜਵਾਨੀ ਦੇ ਦਿਨ, ਜੋ ਹਰ ਕੁੜੀ ਅੱਜ ਦੇ ਟਾਈਮ ਵਿੱਚ ਚਾਹੁੰਦੀ ਹੈ। ਮੈਂ ਸ਼ਰਮਾਉਂਦੇ ਉਹਨਾਂ ਨੂੰ ਕਿਹਾ, ਚਾਚੂ ਜੀ, ਜਿਵੇਂ ਤੁਹਾਨੂੰ ਠੀਕ ਲੱਗੇ। ਇੰਨਾ ਹੀ ਸੁਣਦੇ ਉਹਨਾਂ ਨੇ ਮੈਨੂੰ ਖੁਸ਼ੀ ਦੇਣੀ ਸ਼ੁਰੂ ਕੀਤੀ, ਜਿਸ ਦਾ ਮੈਂ ਕਦੋਂ ਤੋਂ ਇੰਤਜ਼ਾਰ ਕਰ ਰਹੀ ਸੀ। ਉਹਨਾਂ ਦਾ ਸਾਥ ਮੈਨੂੰ ਚੰਗਾ ਲੱਗ ਰਿਹਾ ਸੀ। ਇਸ ਤਰ੍ਹਾਂ ਇੱਕ ਸਾਲ ਬੀਤ ਗਿਆ ਸੀ ਤੇ ਫਿਰ ਇੱਕ ਦਿਨ ਮੇਰੀ ਮਾਂ ਨੂੰ ਸਾਡੇ 'ਤੇ ਸ਼ੱਕ ਹੋਣ ਲੱਗਾ। ਉਹਨਾਂ ਨੇ ਮੈਨੂੰ ਆਪਣੇ ਕੋਲ ਬਿਠਾਇਆ ਤੇ ਪੁੱਛਿਆ ਕਿ ਸਭ ਕੁਝ ਕੀ ਚੱਲ ਰਿਹਾ ਹੈ, ਮੈਨੂੰ ਦੱਸ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਇਸ ਤਰ੍ਹਾਂ ਦਾ ਕੁਝ ਵੀ ਨਹੀਂ, ਤੁਹਾਨੂੰ ਗਲਤਫਹਿਮੀ ਹੋ ਰਹੀ ਹੈ। ਮੰਮੀ ਨੇ ਕਿਹਾ, ਠੀਕ ਹੈ, ਮੈਂ ਤੇਰੀ ਗੱਲ 'ਤੇ ਯਕੀਨ ਕਰ ਲੈਂਦੀ ਹਾਂ, ਪਰ ਜੇ ਮੈਨੂੰ ਬਾਅਦ ਵਿੱਚ ਪਤਾ ਲੱਗਾ ਤਾਂ ਫੇਰ ਦੇਖ ਲਵੀਂ। ਵੈਸੇ ਵੀ ਹੁਣ ਤੂੰ ਜਵਾਨ ਹੋ ਗਈ ਆਂ, ਮੈਨੂੰ ਲੱਗਦਾ ਤੇਰਾ ਵਿਆਹ ਕਰ ਦੇਣਾ ਚਾਹੀਦਾ ਹੈ। ਇੰਨਾ ਸੁਣ ਕੇ ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਸ਼ਾਮ ਨੂੰ ਅਚਾਨਕ ਚਾਚਾ ਜੀ ਦਾ ਫੋਨ ਆਇਆ ਤਾਂ ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਉਹਨਾਂ ਨੇ ਕਿਹਾ, ਤੂੰ ਫਿਕਰ ਨਾ ਕਰ, ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਮੈਂ ਕੁਝ ਕਰਦਾ। ਅਗਲੇ ਦਿਨ ਚਾਚਾ ਜੀ ਘਰ ਆਏ ਤੇ ਮੰਮੀ ਨਾਲ ਗੱਲ ਕਰਨ ਲੱਗੇ। ਕਹਿਣ ਲੱਗੇ, ਭਾਬੀ ਸਰਲਾ ਹੁਣ ਵੱਡੀ ਹੋ ਗਈ, ਮੈਨੂੰ ਲੱਗਦਾ ਉਸ ਦਾ ਵਿਆਹ ਕਰ ਦੇਣਾ ਚਾਹੀਦਾ। ਮੇਰੀ ਨਜ਼ਰ ਦੇ ਵਿੱਚ ਇੱਕ ਮੁੰਡਾ ਹੈ ਜੋ ਕਿ ਬਹੁਤ ਹੀ ਵਧੀਆ ਹੈ। ਮੇਰੀ ਮਾਂ ਨੇ ਪੁੱਛਿਆ, ਮੁੰਡਾ ਕੌਣ ਹੈ? ਤਾਂ ਚਾਚਾ ਜੀ ਨੇ ਕਿਹਾ ਕਿ ਮੇਰੇ ਦੋਸਤ ਦਾ ਮੁੰਡਾ ਹੈ। ਮੇਰੇ ਦੋਸਤ ਤੇ ਉਸ ਦੀ ਘਰਵਾਲੀ ਦੀ ਇੱਕ ਹਾਦਸੇ ਵਿੱਚ ਮੌਤ ਹੋ ਗਈ ਅਤੇ ਉਹ ਉਹਨਾਂ ਦਾ ਇਕੱਲਾ ਹੀ ਪੁੱਤ ਹੈ। ਵਧੀਆ ਨੌਕਰੀ ਕਰਦਾ ਹੈ ਤੇ ਉਸ ਦੀ ਤਨਖਾਹ ਵੀ ਚੰਗੀ ਹੈ। ਘਰ ਪਰਿਵਾਰ ਵਿੱਚ ਹੋਰ ਕੋਈ ਵੀ ਨਹੀਂ। ਇਸ ਤੋਂ ਚੰਗਾ ਰਿਸ਼ਤਾ ਹੋਰ ਕਿੱਥੇ ਲੱਭੂਗਾ? ਮੇਰੀ ਮਾਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਮੇਰੇ ਮਾਂ-ਪਿਓ ਨੂੰ ਵੀ ਰਿਸ਼ਤਾ ਸਹੀ ਲੱਗਿਆ। ਮੁੰਡੇ ਵਿੱਚ ਕੋਈ ਕਮੀ ਨਹੀਂ ਸੀ ਤੇ ਪਰਿਵਾਰ ਵਿੱਚ ਵੀ ਕੋਈ ਕਮੀ ਨਹੀਂ ਸੀ। ਇਸ ਤਰ੍ਹਾਂ ਦੇ ਰਿਸ਼ਤੇ ਦੇ ਲਈ ਮਾਂ-ਪਿਓ ਤਰਸਦੇ ਨੇ। ਕੁਝ ਦਿਨਾਂ ਬਾਅਦ ਮੇਰਾ ਵਿਆਹ ਹੋ ਗਿਆ ਸੀ ਅਤੇ ਮੇਰਾ ਘਰ ਵਾਲਾ ਬਹੁਤ ਹੀ ਭੋਲਾ ਸੀ। ਮੇਰੀ ਹਰ ਖੁਸ਼ੀ ਦਾ ਧਿਆਨ ਰੱਖਦਾ ਸੀ। ਮੈਨੂੰ ਉਸ ਤੋਂ ਕੁਝ ਸ਼ਿਕਾਇਤ ਨਹੀਂ ਸੀ। ਹੌਲੀ-ਹੌਲੀ ਸਮਾਂ ਬੀਤਦਾ ਚਲਾ ਗਿਆ। ਵਿਆਹ ਨੂੰ ਇੱਕ ਸਾਲ ਬੀਤ ਗਿਆ ਸੀ, ਪਰ ਚਾਚਾ ਜੀ ਦਾ ਰਿਸ਼ਤਾ ਤੇ ਮੇਰਾ ਰਿਸ਼ਤਾ ਅਜੇ ਬਰਕਰਾਰ ਸੀ। ਕਦੀ-ਕਦੀ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਜੋ ਕੁਝ ਵੀ ਕਰ ਰਹੀ ਹਾਂ ਉਹ ਬਹੁਤ ਗਲਤ ਹੈ, ਕਿਉਂਕਿ ਹੁਣ ਤਾਂ ਮੇਰਾ ਵਿਆਹ ਹੋ ਗਿਆ ਸੀ ਤੇ ਮੈਂ ਆਪਣੇ ਘਰ ਵਾਲੇ ਨੂੰ ਧੋਖਾ ਦੇ ਰਹੀ ਸੀ। ਹੌਲੀ-ਹੌਲੀ ਸਮਾਂ ਬੀਤਦਾ ਚਲਾ ਗਿਆ ਤੇ ਵਿਆਹ ਨੂੰ ਤਿੰਨ ਸਾਲ ਬੀਤ ਗਏ। ਹੁਣ ਮੇਰਾ ਇੱਕ ਬੱਚਾ ਹੋ ਗਿਆ ਸੀ, ਜੋ ਕਿ ਮੇਰੇ ਘਰ ਵਾਲੇ ਦਾ ਹੀ ਸੀ। ਫਿਰ ਮੈਨੂੰ ਖਿਆਲ ਆਇਆ ਕਿ ਸ਼ਾਇਦ ਹੁਣ ਮੈਨੂੰ ਆਪਣੇ ਚਾਚਾ ਜੀ ਦੇ ਰਿਸ਼ਤੇ ਨੂੰ ਇੱਥੇ ਹੀ ਖਤਮ ਕਰ ਦੇਣਾ ਚਾਹੀਦਾ ਹੈ, ਕਿਉਂਕਿ ਕੱਲ੍ਹ ਨੂੰ ਜੇ ਮੇਰੇ ਘਰ ਵਾਲੇ ਨੂੰ ਪਤਾ ਲੱਗਾ ਤਾਂ ਸ਼ਾਇਦ ਮੇਰੇ ਰਿਸ਼ਤੇ 'ਤੇ ਇਸ ਦਾ ਬੁਰਾ ਅਸਰ ਹੋਊਗਾ ਤੇ ਮੇਰੀ ਜ਼ਿੰਦਗੀ ਵੀ ਤਬਾਹ ਹੋ ਸਕਦੀ ਹੈ। ਮੈਂ ਉਸ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਮੈਂ ਤੰਗ ਆ ਗਈ ਸੀ। ਸ਼ੁਰੂ-ਸ਼ੁਰੂ ਵਿੱਚ ਸਭ ਕੁਝ ਚੰਗਾ ਲੱਗਦਾ ਸੀ, ਪਰ ਹੁਣ ਮੈਨੂੰ ਆਪਣੇ ਆਪ ਤੋਂ ਸ਼ਰਮ ਆਉਂਦੀ ਸੀ। ਮੈਂ ਗਲਤੀਆਂ ਕਿਉਂ ਕਰ ਰਹੀ ਹਾਂ? ਇਸ ਲਈ ਮੈਂ ਫੈਸਲਾ ਕੀਤਾ ਕਿ ਅੱਗੇ ਤੋਂ ਮੈਂ ਆਪਣੇ ਘਰ ਵਾਲੇ ਦੇ ਨਾਲ ਵਫਾਦਾਰ ਰਹਾਂਗੀ। ਦੋਸਤੋ, ਇਸ ਕਹਾਣੀ ਦੇ ਜ਼ਰੀਏ ਸਿਰਫ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਕਦੇ ਵੀ ਆਪਣੇ ਘਰ ਵਿੱਚ ਕਿਸੇ ਵੀ ਅਣਜਾਣ ਬੰਦੇ 'ਤੇ ਇੰਨਾ ਭਰੋਸਾ ਨਾ ਕਰੋ ਕਿ ਤੁਹਾਡੇ ਘਰ ਦੇ ਵਿੱਚ ਉਹੀ ਅਜਿਹਾ ਕੁਛ ਕਰ ਦੇਵੇ ਕਿ ਤੁਸੀਂ ਸ਼ਰਮਿੰਦੇ ਹੋ ਜਾਓ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।